ਮਾਛੀਵਾੜੇ ਸਤਲੁਜ ਤੇ ਪੁਲ ਬਣਿਆ ਹੋਇਆ ਜੀ, ਬੇਹੱਦ ਖਸਤਾ ਹਾਲਤ ਹੈ। ਇਹਦੇ ਕਰਕੇ ਡੀਸੀ ਸਾਹਿਬ ਨੇ ਉੱਤੇ ਹੁਕਮ ਵੀ ਲਾਏ ਨੇ ਕਿ ਭਾਰੀ ਵਾਹਨ ਨਾ ਲੰਘਣ, ਪਰ ਫਿਰ ਵੀ ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਅਸੀਂ ਵੀ ਕਵਰੇਜ ਕੀਤੀ, ਅਸੀਂ ਰੋਕੇ ਵੀ ਵਾਹਨ ਵੱਡੇ, ਪਰ ਲੰਘ ਰਹੇ ਨੇ ਨਿਰਵਿਘਨ, ਜਿਹਦੇ ਕਰਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ ਤੇ ਮਾਝੇ ਤੇ ਮਾਲਵੇ ਦਾ ਸੰਪਰਕ ਵੀ ਟੁੱਟ ਸਕਦਾ ਹੈ।
ਤੁਸੀਂ ਆਪ ਹੀ ਬੋਲਿਆ।
ਤੁਸੀਂ ਸਕਰੀਨ ਤੇ ਹੁਣ ਦੇਖ ਰਹੇ ਹੋ, ਇਹ ਕਾਫਲਾ ਹੈ punjab ਗਵਰਨਰ ਦਾ। ਉੱਧਰ ਦੇਖ ਸਕਦੇ ਹੋ ਤੁਸੀਂ ਗਵਰਨਰ। नुकसान की मदद के लिए कुछ बोलोगे केंद्र को आप?
100% 100% ये हमारी और केंद्र सरकार की जिम्मेदारी है कि किसान के हर नुकसान का भरपाई कैसे हो करके किसान को फिर से कैसे खड़ा करें।
ਐਮਐਲਏ ਸਾਹਿਬ, ਕੀ ਗੱਲਬਾਤ ਹੋਈ ਤੁਹਾਡੀ ਜੀ?
ਆਪਾਂ ਇਕੱਠੇ ਕਰ ਲੈਣ ਸਾਰੇ ਵਿੱਚ ਅੱਗੇ ਲੈਣ ਲਈ ਆਏ ਸੀਗੇ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ, ਤੇ ਉਸ ਸੰਬੰਧੀ ਮੈਂ ਉਹਨਾਂ ਨੂੰ ਰੋਪੜ ਦਾ ਨੁਮਾਇੰਦਾ ਹੋਣ ਦੇ ਨਾਤੇ ਇਹ ਮੰਗ ਪੱਤਰ ਦੇ ਕੇ ਬੇਨਤੀ ਕੀਤੀ ਹੈ ਕਿ ਸਾਰੇ punjab ਦੇ ਵਿੱਚ ਜਿੱਥੇ ਵੀ ਨੁਕਸਾਨ ਹੋਇਆ ਫਸਲਾਂ ਦਾ, ਰੋਪੜ ਦੇ ਵਿੱਚ ਵੀ ਵੱਡਾ ਨੁਕਸਾਨ ਹੋਇਆ, ਉਹਦੇ ਲਈ ਉਹ ਕੇਂਦਰ ਦੇ ਕੋਲ ਪੈਰਵਾਈ ਕਰਨ ਤਾਂ ਕਿ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ। ਉਹਦੇ ਲਈ ਜਿਹੜਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੱਤਰ ਲਿਖਿਆ ਹੋਇਆ ਕੇਂਦਰ ਨੂੰ ਕਿ NDRF ਜਾਂ SDRF ਦੇ ਜਿਹੜੇ ਰੇਟ ਹੈ, ਜਿਨ੍ਹਾਂ ਦੇ ਮੁਤਾਬਕ ਮੁਆਵਜ਼ਾ ਮਿਲਦਾ, ਉਹ ਬਹੁਤ ਘੱਟ ਨੇ, ਉਹਨਾਂ ਨੂੰ ਰਿਵਾਈਜ਼ ਕੀਤਾ ਜਾਵੇ। ਜਿਨ੍ਹਾਂ ਦੇ ਨਾਲ ਮੁਆਵਜ਼ਾ ਬਣਨਾ ਹੈ ਵੀ ਉਹਨਾਂ ਨੂੰ ਰਿਵਾਈਜ਼ ਕੀਤਾ ਜਾਵੇ, ਕਿਉਂਕਿ ਜਿਹੜੇ ਹੁਣ ਵਾਲੇ ਰੇਟ ਹੈ ਉਹਨਾਂ ਦੇ ਮੁਤਾਬਕ ਸ਼ਾਇਦ 16,000 ਰੁਪਈਆ ਜਿਹੜਾ ਏਕੜ ਦਾ ਮੁਆਵਜ਼ਾ ਬਣਦਾ। ਉਹ CM ਸਾਹਿਬ ਨੇ ਉਹਨਾਂ ਨੂੰ ਰਿਵਾਈਜ਼ ਕਰਨ ਦੀ ਮੰਗ ਕੀਤੀ ਹੋਈ ਹੈ ਤਾਂ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਪੂਰਾ ਮੁਆਵਜ਼ਾ ਜਿਹੜਾ ਉਹ ਮਿਲ ਸਕੇ। ਦੂਜੀ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਜਿਹੜਾ punjab ਦੇ ਹੱਕ ਹੈ ਕੇਂਦਰ ਦੇ ਕੋਲ, ਉਹ ਕਰੀਬ 60,000 ਕਰੋੜ ਰੁਪਈਆ ਜਿਹੜਾ punjab ਦੇ ਹੱਕ ਦਾ ਉਹ ਕੇਂਦਰ ਸਰਕਾਰ ਦੇ ਕੋਲ ਪਿਆ, ਜਿਹੜਾ ਕਿ punjab ਨੂੰ ਨਹੀਂ ਮਿਲ ਰਿਹਾ, ਜਿਹਦੇ ਕਰਕੇ ਸੜਕਾਂ ਦੀ ਮੁਰੰਮਤ ਵੀ ਨਹੀਂ ਹੋ ਰਹੀ ਹੈ, ਕਿਉਂਕਿ 8-10 ਹਜ਼ਾਰ ਕਰੋੜ ਤਾਂ ਸੜਕਾਂ ਦਾ ਹੀ ਹੈ। ਉਹ ਵੀ ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਫਲੱਡ ਦੇ ਨਾਲ ਸੜਕਾਂ ਦਾ ਹੋਰ ਜ਼ਿਆਦਾ ਨੁਕਸਾਨ ਹੋ ਗਿਆ, ਸੋ punjab ਦੇ ਹੱਕ ਦਾ ਪੈਸਾ ਹੈ, ਸੋ ਗਵਰਨਰ ਸਾਹਿਬ ਉਹਦੀ ਪੈਰਵਾਈ ਕਰਨ ਕਿ ਉਹ punjab ਦੇ ਹੱਕ ਦਾ ਪੈਸਾ ਜਿਹੜਾ ਉਹ punjab ਨੂੰ ਮਿਲ ਸਕੇ। ਤੇ ਤੀਜੀ ਬੇਨਤੀ ਜਿਹੜੀ ਮੈਂ ਸਪੈਸ਼ਲੀ ਰੋਪੜ ਦੇ ਬਾਰੇ ਕੀਤੀ ਆ, ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਜਿਹੜਾ ਸਾਡਾ ਰੋਪੜ ਵਿਧਾਨ ਸਭਾ ਹਲਕਾ, ਇਹ ਸਤਲੁਜ ਦਾ ਤਾਂ ਰਿਪੇਰੀਅਨ ਹੈ ਹੀ ਹੈ, ਇਹ ਭਾਖੜੇ ਦਾ ਵੀ ਰਿਪੇਰੀਅਨ ਹੈ, ਇਹ ਗੋਬਿੰਦ ਸਾਗਰ ਝੀਲ ਦਾ ਵੀ ਰਿਪੇਰੀਅਨ ਹੈ, ਪਰ ਇਹਦੀ ਪਤਾ ਨਹੀਂ ਅੱਜ ਤੱਕ ਕਿਉਂ ਪੈਰਵਾਈ ਨਹੀਂ ਹੋਈ। ਭਾਖੜਾ ਡੈਮ ਸਿੰਚਾਈ ਦੇ ਲਈ ਬਣਿਆ, ਪਰ ਜਿਹੜਾ ਸਭ ਤੋਂ ਪਹਿਲਾਂ ਇਹਦੀ ਸਿੰਚਾਈ ਦੀ ਮਾਰ ਖਾਂਦਾ ਰੋਪੜ, ਆਹ ਰੋਪੜ ਦੇ ਇਲਾਕੇ ਨੂੰ ਅੱਜ ਤੱਕ ਜਿਹੜਾ ਸਿੰਚਾਈ ਵਾਲਾ ਪਾਣੀ ਹੈ ਉਹ ਨਹੀਂ ਮਿਲ ਸਕਿਆ। ਉਹਦਾ ਪਹਿਲੀ ਵਾਰ punjab ਗਵਰਨਮੈਂਟ ਨੇ ਹੁਣ ਟੈਂਡਰ ਕੀਤਾ ਫਿਜ਼ੀਬਿਲਟੀ ਸਟੱਡੀ ਦਾ। ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹ ਕੇਂਦਰ ਦੇ ਨਾਲ ਵੀ ਪੈਰਵਾਈ ਕਰਨ ਕਿ ਕੇਂਦਰ ਵੀ ਪਹਿਲ ਕਦਮੀ ਕਰੇ, ਕਿਉਂਕਿ BBMB ਕੇਂਦਰ ਦਾ ਹੈ, ਇੱਥੇ ਭਾਖੜੇ ਦੇ ਨਾਲ ਨੁਕਸਾਨ ਹੁੰਦਾ, ਸੋ ਕੇਂਦਰ ਵੀ ਪਹਿਲ ਕਦਮੀ ਕਰੇ ਕਿ ਇਸ ਇਲਾਕੇ ਨੂੰ ਜਿਹੜਾ ਸਿੰਚਾਈ ਵਾਲਾ ਪਾਣੀ ਹੈ ਉਹ ਮਿਲ ਸਕੇ। ਇਹ ਜਿਹੜੀ ਰੋਪੜ ਦੀ ਵੱਡੀ ਮੰਗ ਹੈ ਕਿ ਰੋਪੜ ਸਾਡਾ ਰਿਪੇਰੀਅਨ ਸਟੇਟ ਦਾ punjab ਹੈਗਾ, ਉਹ ਰੋਪੜ ਰਿਪੇਰੀਅਨ ਇਲਾਕਾ ਹੈ, ਇਕੱਲਾ ਸਤਲੁਜ ਦਾ ਨਹੀਂ, ਰੋਪੜ ਭਾਖੜੇ ਦਾ ਵੀ ਰਿਪੇਰੀਅਨ ਇਲਾਕਾ ਹੈ, ਗੋਬਿੰਦ ਸਾਗਰ ਝੀਲ ਦਾ ਵੀ ਰਿਪੇਰੀਅਨ ਇਲਾਕਾ ਹੈ। ਸੋ ਇਹ ਵੀ ਉਹਨਾਂ ਅੱਗੇ ਮੈਂ ਮੰਗ ਰੱਖੀ ਹੈ।
ਤੇ ਸਰ, ਸਹਿਯੋਗ ਕਿਵੇਂ ਮਿਲ ਰਿਹਾ ਕੇਂਦਰ ਤੋਂ?
ਪਹਿਲੀਆਂ ਦੋ ਮੰਗਾਂ ਜਿਹੜੀਆਂ ਤੁਸੀਂ ਰੱਖੀਆਂ, ਦੋਨੇ ਮੰਗਾਂ ਤੋਂ ਅਸੀਂ ਸਵਾਲ ਉਹਨਾਂ ਨੂੰ ਇਹ ਕੀਤੇ ਆ, ਪਰ ਦੋਨੇ ਮੰਗਾਂ ਚੋਂ ਕਿਤੇ ਨਾ ਕਿਤੇ ਗਵਰਨਰ ਸਾਹਿਬ ਪੱਲਾ ਝਾੜਦੇ ਹੋਏ ਨਜ਼ਰ ਆਏ ਆ।
ਦੇਖੋ, ਮੈਂ ਜਦੋਂ ਤੁਸੀਂ ਸਵਾਲ ਕੀਤੇ ਆ, ਮੈਂ ਵੀ ਕੋਲ ਹੀ ਖੜਾ ਸੀਗਾ। ਉਹਨਾਂ ਨੇ ਜਿਹੜੇ ਤੁਹਾਡੇ ਜਿਹੜੇ ਸਵਾਲ ਹੈ ਉਹਨਾਂ ਦੇ ਵਿੱਚ ਕਿਤੇ ਵੀ ਇਹ ਡਿਨਾਈ ਨਹੀਂ ਕੀਤਾ ਕਿ ਪੰਜਾਬ ਦਾ ਹੱਕ ਨਹੀਂ ਬਣਦਾ। ਸੋ punjab ਦਾ ਹੱਕ ਬਿਲਕੁਲ ਬਣਦਾ ਹੈ। ਸੋ punjab ਦਾ ਹੱਕ ਜਿਹੜਾ ਉਹ ਮਿਲਣਾ ਚਾਹੀਦਾ, ਉਹਦੇ ਲਈ ਹੀ ਮੈਂ ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ, ਉਹਦੇ ਲਈ ਸੀਐਮ ਸਾਹਿਬ ਵੀ ਸੈਂਟਰ ਨੂੰ ਲਿਖ ਚੁੱਕੇ ਆ।
ਸਰ, ਸਹਿਯੋਗ ਕਿੱਦਾਂ ਦਾ ਮਿਲ ਰਿਹਾ? ਕਿਉਂਕਿ ਬਾਰ-ਬਾਰ ਕਹਿਣਾ ਪੈ ਰਿਹਾ, ਸੀਐਮ ਸਾਹਿਬ ਨੇ ਵੀ ਲਿਖਿਆ ਤੇ ਤੁਸੀਂ ਵੀ ਅੱਜ।
ਸਹਿਯੋਗ ਤਾਂ ਦੇਖੋ, ਹੁਣ ਸਹਿਯੋਗ ਤਾਂ ਹਲੇ ਸਹਿਯੋਗ ਲੈਣ ਲਈ ਤਾਂ ਬੇਨਤੀ ਕਰ ਰਹੇ ਹਾਂ, ਹੁਣ ਸਹਿਯੋਗ ਉਹ ਅੱਗੇ ਦੇਣਗੇ। ਅਸੀਂ ਤਾਂ ਆਸ ਰੱਖਦੇ ਹਾਂ ਕਿ punjab ਦੇ ਲਈ, punjab ਔਰ ਪੰਜਾਬੀਆਂ ਦੇ ਲਈ ਉਹ ਵਧੀਆ ਸਹਿਯੋਗ ਦੇਣ, ਜੋ punjab ਦਾ ਹੱਕ ਬਣਦਾ ਉਹ ਸਹਿਯੋਗ ਦੇਣ। ਕਿਉਂਕਿ punjab ਜੇ ਅਸੀਂ ਭਾਖੜੇ ਦੀ ਗੱਲ ਕਰ ਲਈਏ ਤਾਂ ਇਹ ਇਕੱਲਾ punjab ਵਾਸਤੇ ਨਹੀਂ ਹੈਗਾ, ਇੱਥੋਂ ਹਰਿਆਣਾ, ਰਾਜਸਥਾਨ ਤੱਕ ਸਿੰਚਾਈ ਵਾਲਾ ਪਾਣੀ ਜਾਂਦਾ, ਇੱਥੋਂ punjab ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ, ਹਰਿਆਣਾ, ਰਾਜਸਥਾਨ, ਦਿੱਲੀ ਤੱਕ ਬਿਜਲੀ ਜਾਂਦੀ ਹੈ। ਸੋ punjab ਦਾ ਜਿਹੜਾ ਹੱਕ ਬਣਦਾ, ਮੈਨੂੰ ਉਮੀਦ ਹੈ ਵੀ ਗਵਰਨਰ ਸਾਹਿਬ ਵੀ ਪੈਰਵਾਈ ਕਰਨਗੇ ਔਰ ਕੇਂਦਰ ਵੀ ਜੋ punjab ਦੇ ਬਣਦੇ ਹੱਕ ਹੈ, ਚਾਹੇ 60,000 ਕਰੋੜ ਦੇ ਬਕਾਇਆ ਫੰਡ ਨੇ, ਚਾਹੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਬਣਦਾ ਮੁਆਵਜ਼ਾ ਹੈ, ਚਾਹੇ ਰਿਪੇਰੀਅਨ ਇਲਾਕੇ ਰੋਪੜ ਨੂੰ ਪਾਣੀ ਦੇਣ ਦੀ ਗੱਲ ਹੈ, ਕੇਂਦਰ ਨੂੰ ਚਾਹੀਦਾ ਕਿ ਸਾਡੇ ਹੱਕ ਸਾਨੂੰ ਦੇਵੇ।
ਸਰ, ਤੁਸੀਂ ਰੋਪੜ ਦੇ ਵਿਧਾਇਕ ਵੀ ਹੋ ਤੇ ਸਰਕਾਰ ਦੇ ਵਿੱਚ ਵੀ ਨੁਮਾਇੰਦੇ ਹੋ, ਤੇ ਇੱਕ ਸਵਾਲ ਵੀ ਹੈ ਤੇ ਬਹੁਤ ਅਹਿਮ, ਤੁਹਾਡਾ ਧਿਆਨ ਵੀ ਦਿਵਾਉਣਾ ਚਾਹੁੰਦੇ ਆ। ਜਿਹੜਾ ਮਾਛੀਵਾੜੇ ਸਤਲੁਜ ਤੇ ਪੁਲ ਬਣਿਆ ਹੋਇਆ ਜੀ, ਬੇਹੱਦ ਖਸਤਾ ਹਾਲਤ ਹੈ। ਇਹਦੇ ਕਰਕੇ ਡੀਸੀ ਸਾਹਿਬ ਨੇ ਉੱਤੇ ਹੁਕਮ ਵੀ ਲਾਏ ਨੇ ਕਿ ਭਾਰੀ ਵਾਹਨ ਨਾ ਲੰਘਣ, ਪਰ ਫਿਰ ਵੀ ਪ੍ਰਸ਼ਾਸਨ ਦੀ ਦੇਖ ਰੇਖ ਦੇ ਵਿੱਚ ਅਸੀਂ ਵੀ ਕਵਰੇਜ ਕੀਤੀ, ਅਸੀਂ ਰੋਕੇ ਵੀ ਵਾਹਨ ਵੱਡੇ, ਪਰ ਲੰਘ ਰਹੇ ਨੇ ਨਿਰਵਿਘਨ, ਜਿਹਦੇ ਕਰਕੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਤੇ ਮਾਝੇ ਤੇ ਮਾਲਵੇ ਦਾ ਸੰਪਰਕ ਵੀ ਟੁੱਟ ਸਕਦਾ ਜੀ।
ਵੈਸੇ ਤੁਸੀਂ ਆਪ ਹੀ ਬੋਲਿਆ ਕਿ ਮੈਂ ਰੋਪੜ ਦਾ ਨੁਮਾਇੰਦਾ ਏ, ਸੋ ਉਹ ਜਿਹੜਾ ਪੁਲ ਤੁਸੀਂ ਗੱਲ ਕਰਦੇ ਸ਼ਾਇਦ ਰੋਪੜ ਹਲਕੇ 'ਚ ਤਾਂ ਹੈ ਨਹੀਂ, ਪਰ ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਮੈਂ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਦੂੰਗਾ ਤੇ ਮੈਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਦੂੰਗਾ ਜੀ ਕਿ ਉਹ 'ਤੇ ਬਣਦੀ ਕਾਰਵਾਈ ਕਰਨ।
ਨਹੀਂ ਹੈਗਾ ਜੀ, ਮੈਂ ਕਿਹਾ ਸਰਕਾਰ ਤੱਕ ਤੁਸੀਂ। ਧੰਨਵਾਦ ਜੀ। ਦੇਖ ਸਕਦੇ ਹੋ ਸਿਕਿਉਰਿਟੀ ਆ ਗਈ ਆ। ਤੋ punjab ਦੇ ਗਵਰਨਰ ਪਹੁੰਚ ਚੁੱਕੇ ਨੇ। ਦੱਸ ਦਈਏ ਕਿ ਸਵੇਰੇ 8 ਵਜੇ ਤੋਂ ਪੁਲਿਸ ਸਿਕਿਉਰਿਟੀ ਲੱਗੀ ਹੋਈ ਹੈ ਇੱਥੇ, ਤੇ ਗਵਰਨਰ ਸਾਹਿਬ ਹੁਣ 5 ਵਜੇ ਸ਼ਾਮੀ ਪਹੁੰਚੇ ਨੇ, ਹਜੇ ਵੀ ਪਹੁੰਚੇ ਨਹੀਂ ਹੈਗੇ ਪੂਰੇ। ਤੇ ਹਾਲੇ ਸਿਕਿਉਰਿਟੀ ਉਹ ਆ ਰਹੀ ਆ, ਤੇ ਤਕਰੀਬਨ 20-20 ਕਿਲੋਮੀਟਰ ਤੱਕ ਸਿਕਿਉਰਿਟੀ ਲੱਗੀ ਹੋਈ ਆ ਉਹਨਾਂ ਦੀ ਸਿਕਿਉਰਿਟੀ ਦੇ ਲਈ ਗਵਰਨਰ ਸਾਹਿਬ, ਕਿਉਂਕਿ punjab ਦੇ ਗਵਰਨਰ ਨੇ, ਬਹੁਤ ਵੱਡਾ ਅਹੁਦਾ punjab ਦੇ ਗਵਰਨਰ ਦਾ।
ਸੋ ਇਸ ਸਮੇਂ ਗਵਰਨਰ ਦੀ ਸਿਕਿਉਰਿਟੀ ਦੇ ਕਰਕੇ ਆਵਾਜਾਈ ਇੱਧਰੋਂ ਜਾਣ ਵਾਲੀ ਬੰਦ ਕਰ ਦਿੱਤੀ ਗਈ ਹੈ, ਸਿਰਫ ਉੱਧਰੋਂ ਆ ਰਹੀ ਹੈ ਆਵਾਜਾਈ। ਇੱਥੋਂ ਤੱਕ ਕਿ ਪੱਤਰਕਾਰਾਂ ਦਾ ਵੀ ਜਾਣਾ ਰੋਕਿਆ ਗਿਆ ਇੱਧਰੋਂ, ਕਿਉਂਕਿ ਪੁਲਿਸ ਦਾ ਕਹਿਣਾ ਕਿ ਗਵਰਨਰ ਸਾਹਿਬ ਕਿਸੇ ਵੀ ਸਮੇਂ ਆ ਸਕਦੇ ਨੇ। ਪਾਣੀ ਦਾ ਜਾਇਜ਼ਾ ਲੈਣ ਦੇ ਲਈ ਆ ਰਹੇ ਨੇ ਗਵਰਨਰ ਸਾਹਿਬ। ਸੋ punjab ਗਵਰਨਰ ਦਾ ਕਾਫਲਾ ਪਹੁੰਚ ਚੁੱਕਿਆ ਇਸ ਸਮੇਂ ਰੋਪੜ ਹੈੱਡ ਵਿਖੇ, ਜਿੱਥੇ ਕਿ ਉਹ ਹੜ੍ਹਾਂ ਦਾ ਜੋ ਪਾਣੀ ਆ ਰਿਹਾ ਹੈ, ਜੋ ਅੱਗੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਉਸ ਦਾ ਜਾਇਜ਼ਾ ਲੈਣਗੇ। ਦੇਖ ਸਕਦੇ ਹੋ ਵੱਡਾ ਕਾਫਲਾ punjab ਗਵਰਨਰ, ਜੋ ਕਿ ਇਹ ਨੀਲੇ ਸਟਾਰ ਵਾਲੀ ਗੱਡੀ, ਇਨੋਵਾ ਗੱਡੀ ਦੇ ਵਿੱਚ ਨੇ। ਅੱਜ ਸਵੇਰ ਤੋਂ ਹੀ ਉਡੀਕ ਕੀਤੀ ਜਾ ਰਹੀ ਹੈ ਗਵਰਨਰ ਸਾਹਿਬ ਦੀ ਇਸ ਜਗ੍ਹਾ ਤੇ। ਮਾਫ ਕਰਨਾ, ਉਹ ਕਾਫਲਾ ਪਿੱਛੇ ਹੈ, ਇਹ ਸਿਕਿਉਰਿਟੀ ਸੀ ਇਹ ਜਿਹੜੀ ਅੱਗੇ ਆਈ ਹੈ। ਕਾਫਲਾ ਹੁਣ ਪਹੁੰਚਿਆ, ਉਹ ਜਿਹੜਾ ਤੁਸੀਂ ਸਕਰੀਨ ਤੇ ਹੁਣ ਦੇਖ ਰਹੇ ਹੋ, ਇਹ ਕਾਫਲਾ ਹੈ punjab ਗਵਰਨਰ ਦਾ। ਉੱਧਰ ਦੇਖ ਸਕਦੇ ਹੋ ਤੁਸੀਂ, ਗਵਰਨਰ punjab ਪਹੁੰਚ ਚੁੱਕੇ ਨੇ ਇਸ ਸਮੇਂ ਰੋਪੜ ਹੈੱਡ ਵਿਖੇ, ਜਿੱਥੇ ਕਿ ਉਹ ਜਾਇਜ਼ਾ ਲੈਣਗੇ ਪਾਣੀ ਦਾ। ਦੇਖ ਸਕਦੇ ਹੋ ਪਹੁੰਚ ਚੁੱਕੇ ਨੇ punjab ਗਵਰਨਰ ਰੋਪੜ ਹੈੱਡ ਵਿਖੇ, ਜੋ punjab ਤੇ ਹੜ੍ਹਾਂ ਦੀ ਵਿਪਤਾ ਆਈ ਹੈ ਉਹਦਾ ਜਾਇਜ਼ਾ ਲੈਣਗੇ। ਲਗਾਤਾਰ ਤੁਸੀਂ ਸਿੱਧੀਆਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਪਹੁੰਚ ਚੁੱਕੇ ਨੇ ਰੋਪੜ ਹੈੱਡ ਵਿਖੇ, ਜਿੱਥੇ ਕਿ ਹੜ੍ਹਾਂ ਦੀ ਜੋ ਮਾਰ ਪੈ ਰਹੀ ਹੈ ਉਹਦਾ ਜਾਇਜ਼ਾ ਲਿਆ ਜਾਵੇਗਾ। ਯੈਲੋ ਸ਼ਰਟ ਦੇ ਵਿੱਚ ਦਿਖਾਈ ਦੇ ਰਹੇ ਨੇ। ਜਿਨ੍ਹਾਂ ਦੁਆਰਾ ਜਾਇਜ਼ਾ ਲਿਆ ਜਾ ਰਿਹਾ। ਇਸ ਸਮੇਂ ਗਵਰਨਰ ਸਾਹਿਬ ਪੀਲੀ ਸ਼ਰਟ ਦੇ ਵਿੱਚ ਜੋ ਜਾਇਜ਼ਾ ਲੈ ਰਹੇ ਨੇ ਛੱਡੇ ਗਏ ਪਾਣੀ ਦਾ, ਜੋ ਫਲੱਡ ਗੇਟ ਖੋਲ੍ਹੇ ਗਏ ਨੇ।
ਸੋ ਤਸਵੀਰਾਂ ਤੁਹਾਡੀ ਸਕਰੀਨ ਤੇ। ਅੱਜ ਸਵੇਰ ਤੋਂ ਹੀ ਗਵਰਨਰ ਸਾਹਿਬ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸੋ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਜਿਨ੍ਹਾਂ ਦੁਆਰਾ ਜਾਇਜ਼ਾ ਲਿਆ ਗਿਆ ਹੈ punjab ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਛੱਡੇ ਜਾ ਰਹੇ ਪਾਣੀ ਦਾ। ਦੱਸ ਦਈਏ ਕਿ punjab ਦੇ ਹਾਲਾਤ ਜੋ ਚਿੰਤਾਜਨਕ ਬਣੇ ਗਏ ਨੇ, ਫਲੱਡ ਗੇਟ ਖੋਲ੍ਹੇ ਗਏ ਨੇ ਰੋਪੜ ਦੇ ਹੈੱਡ ਤੋਂ, ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ ਅੱਜ ਇੱਥੇ। ਹਾਂਜੀ, ਮੀਡੀਆ ਵਾਲੇ ਗਏ ਜੀ।
अरे भाई, रहने दो, आराम से। आप बीच में से हट जाओ ताकि इनकी फ्री हो जाए, आप बाद में खींच लेना, तुम भी हट जाओ, बाद में से कर लेना। बस मैं आराम से, आप मेरी आवाज़ पहुंच जाएगी, आप चिंता मत।
ਸਰ, ਇੱਕ ਇਹ ਰਿਕੁਐਸਟ ਸੀ
एक मिनट, एक punjabi में क्या है विषय बताओ।
सर, फसलों का नुकसान बहुत ज़्यादा हो गया है जी, पर मुआवजा अच्छा मिल जाए जी, एनडीआरएफ एसडीआरएफ के जो रेट है वो रिवाइज हो जाए जी।
अच्छा, फसल का खराब।
और दूसरी सर रिक्वेस्ट ये थी कि रोड्स वगैरह बहुत टूट गए हैं जी, तो उसके भी जो फंड्स आप रिक्वेस्ट करिए सेंटर को, हमारे फंड्स रिलीज हो जाए, रोड्स बना दें जी।
हाँ, बोलो आप।
अच्छा गवर्नर साहब, आप देख के आए हो सारे हालात, कैसे हालात हैं और इन हालातों में क्या कर रहे हैं आप?
देखो क्या है कि मैं, ये मेरा 7वां जिला है। मैं फिरोजपुर से शुरू हुआ और पठानकोट तक जाकर के वापस अमृतसर होकर के लौट रहा हूँ। तो मेरे अभी इन 7 जिलों में जो सबसे ज़्यादा फ्लड से इफेक्टेड है वो 2 ज़िले बहुत प्रमुख रूप से हैं। एक तो गुरदासपुर है और एक अमृतसर है। और ये दोनों ही जो है रावी के ऊपर बहस हैं। और रणजीत सागर से जो पानी छूटा है और माधोपुर बराज का जो गेट हैं वो टूटे हैं, उसके बाद पानी का फ्लो अधिक आने से वहाँ पानी का फैलाव बहुत अधिक हो गया। लेकिन ये अच्छा रहा कि जनहानि नहीं के बराबर हुई। ये ज़रूर है पठानकोट में 9 लोगों की हुई है, अमृतसर में 3 लोगों की हुई है, बाकी गुरदासपुर में किसी प्रकार की भी कोई डेथ नहीं हुई है। पशु ज़रूर कई जगह संख्या में प्रभावित हुए हैं, लेकिन जो पानी का फैलाव है उसके कारण से बहुत गांव और बस्तियां जो है ना, और 8 दिन से, कोई 12 दिन से, कोई 15 दिन से वो पानी के अंदर, तो फसलों का नुकसान, मकानों का जो है जिनमें पानी रहा है, अब वो उतरने के बाद पता लगेगा कितने मकान किस पोजीशन में रहेंगे उसके बाद है। तो मैं सोचता हूँ कि मैंने लगभग ये सारे प्रमुख ज़िले जो हैं जो मेरे ध्यान में थे वो मैंने इस बाढ़ पीड़ित के समय जो punjab में सबसे बड़ी विकराल समस्या इस बार आई है, 2023 में भी पानी निकला था, लेकिन 2023 से भी इस बार उससे अधिक पानी रिलीज करना पड़ा और उसके कारण से अभी मैं आपके रोपड़ हेडवर्क पर हूँ। तो यहाँ भाखड़ा ब्यास मैनेजमेंट बोर्ड है, उनका टाई अप रहता है पोंग से और इनसे, तो पानी रिलीज करते ही नीचे सावधान होते हैं। तो सामान्यतः जो मेन नुकसान होता है मनुष्यों का उसमें बहुत कमी हुई या वो किसी तरह से बचा पाए, लेकिन फसलों को और बाकी जो नुकसान हुए, सड़कों के नुकसान हुए, कई पुलियाएँ टूट गई है उसका नुकसान हुआ है। तो इस सब के असेसमेंट के लिए केंद्र की अभी 3 टीमें भी यहाँ घूम रही हैं। आज केंद्र के कृषि मंत्री जी हैं वो भी मौके पे जा रहे हैं। लगभग 7 जिले में भी घूम के आया हूँ। मुख्यमंत्री जी स्वयं ने भी आकर के दौरा किया, लगभग यहाँ के सारे मंत्रियों ने भी, विधायकों ने भी, सब फील्ड में हैं ताकि लोगों को सब प्रकार। मुझे सबसे बड़ा खुशी, पहली बार मैं राजनीति में 40-45 साल से काम करता हूँ, पर यहाँ जो आपसी कॉम्बिनेशन है, आर्मी का भी है, बीएसएफ का भी है और एनडीआरएफ एसएसएफ इनका भी है, लोकल प्रशासन का, पुलिस का, सामूहिक एफर्ट्स के कारण से वास्तव में जो जनहानि होनी है वो बहुत कुछ बच गई। और रिलीफ वर्क जो है वो यहाँ की जनता भी रिलीफ वर्क में बहुत मदद कर रही है।
सर, सुप्रीम कोर्ट ने रिपोर्ट मांगी जैसे
सर, लोग अपने स्तर पर काफी बड़े स्तर पर काम कर रहे हैं, पर कहीं ना कहीं सरकारों की ओर, प्रशासन की ओर लोग देख रहे हैं।
मेरे हिसाब से मैं जितना घूम के आया हूँ, जितने भी कैंप लगे हुए हैं, जितने भी लोगों को लाभ पहुँचाना है, सामग्री, मेडिकल, दवाई, यहाँ तक कि जानवरों को भोजन, किसी प्रकार की कोई कमी किसी ने नहीं, बहुत संतोष जाहिर किया। लेकिन पानी आता है उसके कारण से उनको अपनी जगह छोड़नी पड़ती है, वो पीड़ा उनके मन में है। और कई बार तो हर साल ही उनको पानी के अंदर नुकसान होता है, ये ज़रूर है। मैं सोचता हूँ ये जो केंद्र की टोली जो 3 दिन से घूम रही है और यहाँ का लोकल प्रशासन जो भी खराबा हुआ है उसका पूरा रिकॉर्ड बना के भेजेंगे। गृह मंत्री जी ने मुझसे भी बात की, गृह मंत्री जी ने मुख्यमंत्री से बात की, प्रधानमंत्री जी ने मुख्यमंत्री से बात की, सब प्रकार का आश्वासन दिया है कि जो मैक्सिमम हो सकता है वो केंद्र सरकार आपको सहयोग करेगी।
सर, सुप्रीम कोर्ट ने
सर, आप अपने स्तर पर भी कोई रिपोर्ट भेजेंगे, सिफारिश करेंगे कुछ?
निश्चित रूप से आज जो मैं 5 जिले में देख चुका हूँ, Shivraj Singh ji से मैं सवेरे मिल करके 5 जिलों के जो हालात हैं वो मैंने उनको लिखित रूप में जो कुछ मेरे पास इकट्ठे हुए वो मैंने उनको दिया है। 2 जिलों का भी उनको भी भेजूंगा और केंद्र के गृह मंत्री जी को ये 7 जिलों की जो रिपोर्ट बना रहा हूँ मैं वो पूरी डिटेल भेजूंगा। और मेरी तरफ से भी मैं, क्योंकि मैं दोनों के बीच की कड़ी हूँ, राज्य सरकार की भी और केंद्र सरकार की, तो मैं सोचता हूँ मैं समन्वय का काम करके अधिक से अधिक यहाँ के किसानों को लाभ मिले और जो भी टूट हुए हैं उसको एक तरह से जितना रिपेयरिंग।
सर कितना नुकसान आप सोचते हो कितना नुकसान हुआ है?
सर, जो punjab
अभी मैं कुछ भी नहीं आंक सकता हूँ, क्योंकि अभी तो स्वयं प्रशासन को ही पूछो कि उनके ज़िले में कितना नुकसान हुआ, तो वो भी इसको एनालाइज नहीं कर सकते।
तो क्या तुरंत राहत मिलेगी?
सर, punjab सरकार जो दोष लगा रही है इस
तो
punjab और हिमाचल
केंद्र पर,
क्या तुरंत?
से सुप्रीम कोर्ट ने रिपोर्ट मांगी है, तो उसके बारे में आप क्या कहना चाहोगे?
क्या है, क्या चीज़?
सर, रिपोर्ट मांगी है कि ये नहीं होना चाहिए था सुप्रीम कोर्ट ने।
देखो, मैं सोचता हूँ जो प्रशासनिक काम है, जो कोर्ट ने कहा है प्रशासन उसका जवाब देगा, पर जो
नहीं सर, सर तो तुरंत राहत कितनी मिलेगी आप?
आप बाढ़ की वजह क्या मानते हैं? आप बाढ़ की वजह
बाढ़ की वजह है पानी, और पानी केवल यहाँ का ही नहीं है, जम्मू कश्मीर की अत्यधिक बारिश, हिमाचल की अत्यधिक बारिश के कारण से जो भाखड़ा कभी भी है ना, एक तरह से 1680 उसकी लिमिट है, 1678 तक जाकर के आया, जो कई सालों बाद आया। इसी तरह से भाखड़ा में भी लगभग जो उसकी कैपेसिटी बना रखी है जिससे ऊपर नहीं जाए, उससे आज की तारीख में भी 5 फीट ज़्यादा है। लेकिन जब वहाँ से पानी रिलीज करते हैं तो पूरी बेल्ट के सारे लोगों को पूरा डालते हैं कि हम 2 घंटे बाद, 6 घंटे बाद इतना पानी रिलीज करेंगे, ताकि वो सब लोग सावधान रहें।
सर जो punjab का नुकसान हुआ उसके लिए केंद्र को बोलोगे आप?
सर, punjab सरकार दोष लगा रही है, punjab सरकार दोष लगा रही है 60,000 करोड़ रुपए हमारा रिलीज नहीं कर रहे हैं।
देखो, मैं सोचता हूँ कि 60,000 है या 1 लाख है, केंद्र सरकार का असेसमेंट होने के बाद कोई ज़रूरी नहीं 60 हो, 60 से अधिक भी हो सकता है।
तो
ऐसी कोई लिमिट कोई तय नहीं कर सकता
वो सर
सर
कि
पेंडिंग पड़ा वो
जो
कितनी होगी।
बोल रहे हैं,
नुकसान हुआ है
हम ये
फंड
punjab का
कह रहे हैं कि punjab
देखो
वो हेल्प के लिए कुछ बोलोगे आप?
सरकार मांग रही है केंद्र कब तक आप दे देगा?
आरडीएफ फंड जो उनका पड़ा वो मांग रहे हैं
ऐसा है, उनका मांगने का हक है। यहाँ जो टीम भेजी गई है वो यहाँ के अधिकारियों के साथ बातचीत करके खराबे का जब असेसमेंट करेंगे उसके बाद ही मदद करें।
सर। वो तो पिछला मांग रहे हैं ना, जो पेंडिंग पड़ा केंद्र के पास आरडीएफ फंड
पिछला मांग रहे हैं कि हमें रिलीफ दे दी जाए।
अब पिछला तो मैं नहीं बता सकता हूँ, मैं आया ही अभी हूँ, तो मुझे पिछला क्या रिकॉर्ड बाकी
पेंडिंग पड़ा आपके हिसाब
तो तुरंत
है।
सर
आप
से भी सर पेंडिंग पड़ा आरडीएफ फंड जो punjab का है
नुकसान की मदद के लिए कुछ बोलोगे केंद्र को आप?
तुरंत राहत क्या देंगे आप?
100% ये हमारी और केंद्र सरकार की जिम्मेदारी है कि किसान के हर नुकसान का भरपाई कैसे हो करके किसान को फिर से कैसे खड़ा करें।
सर, मुआवजे का आंकड़ा भी बढ़ाया जाएगा। जैसे किसान बोल रहे हैं अभी आंकड़ा जो सरकारी आंकड़ा वो काफी कम रहता है, उससे भरपाई होती नहीं है।
अब ये तो मैं कुछ नहीं कह सकता हूँ, ये रिकॉर्ड तो बनाएगा यहाँ का स्थानीय प्रशासन। स्थानीय प्रशासन मिलकर के जो बनाते हैं, जिस तरीके से देश भर में बनता है, कोई अकेला punjab का नहीं बनता है, देश में और जगह भी बाढ़ें आई है, आती है, उसका जो असेसमेंट का तरीका वही असेसमेंट का तरीका यहाँ भी होगा।
तो सर अब।
धन्यवाद।
दरियाओं को चैनलाइज ਕਰਨ ਲਈ।
ਸਰ, ਕੀ ਮੰਗ ਰੱਖੀ ਹੈ ਤੁਸੀਂ?
ਇਹਨੂੰ ਸੀ ਆਫ ਕਰਕੇ ਮੁੜ ਕੇ ਮੈਂ ਗੱਲ ਕਰ ਲੈਂਦੇ, ਮੈਂ ਇੱਥੇ ਹੀ ਹਾਂ, ਮੈਂ ਨਹੀਂ ਜਾ ਰਿਹਾ।
ਸੋ ਇਹ ਸੀ ਗਵਰਨਰ ਜੋ ਕਿ ਇਸ ਸਮੇਂ ਹਾਲਾਤ ਦੇਖਣ ਦੇ ਲਈ ਆਏ ਸੀ। ਅਸੀਂ ਵੀ ਸਵਾਲ ਰੇਜ਼ ਕੀਤਾ ਕਿ ਜੋ punjab ਦਾ ਨੁਕਸਾਨ ਹੋਇਆ, ਕਿ ਕੇਂਦਰ ਉਹਦੀ ਭਰਪਾਈ ਕਰੂਗਾ, ਤਾਂ ਗਵਰਨਰ ਸਾਹਿਬ ਨੇ ਇਹੀ ਜਵਾਬ ਦਿੱਤਾ ਹੈ ਕਿ ਉਹ ਜ਼ਰੂਰ ਇਸ ਦੇ ਬਾਰੇ ਗੱਲ ਕਰਨਗੇ ਤੇ ਪੱਕੇ ਤੌਰ ਤੇ ਕੇਂਦਰ ਇਹ ਮਦਦ ਵੀ ਕਰੇਗਾ ਜਿਹੜਾ ਪੰਜਾਬੀਆਂ ਦਾ ਨੁਕਸਾਨ ਹੋਇਆ, ਕਿਉਂਕਿ 10 ਸਾਲ ਤੱਕ ਨਹੀਂ ਉੱਠ ਸਕਦੇ ਜਿਨ੍ਹਾਂ ਦੇ ਘਰ, ਜ਼ਮੀਨਾਂ, ਪਸ਼ੂ ਪੰਛੀ, ਕਿੰਨਾ ਕੁਛ ਤਬਾਹ ਹੋਇਆ। ਸੋ ਅੱਗੇ ਹੁੰਦਾ ਕੀ ਹੈ, ਕਿੰਨੀ ਮਦਦ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਗਵਰਨਰ ਸਾਹਿਬ ਨੇ ਇਸ ਮੌਕੇ ਤੇ ਭਰੋਸਾ ਜ਼ਰੂਰ ਦਿੱਤਾ ਸਾਡੇ ਸਵਾਲ ਦਾ ਜਵਾਬ ਦਿੰਦੇ ਹੋਏ ਕਿ ਪੱਕੇ ਤੌਰ ਤੇ ਇਹ ਮਦਦ ਕੀਤੀ ਜਾਵੇਗੀ ਕੇਂਦਰ ਦੁਆਰਾ। ਸੋ ਤੁਹਾਨੂੰ ਕੀ ਲੱਗਦਾ, ਕਮੈਂਟ ਕਰਨਾ। ਸੋ MLA ਸਾਹਿਬ ਰੋਪੜ ਦਿਨੇਸ਼ ਚੱਢਾ ਜੀ, ਜਿਨ੍ਹਾਂ ਨੇ ਕਿ ਇਸ ਸਮੇਂ ਗਵਰਨਰ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਤੇ ਉੱਥੇ ਜਿਵੇਂ ਕਿ ਆਪਾਂ ਪਿਛਲੇ ਦਿਨ ਹੀ ਕਵਰੇਜ ਵੀ ਕੀਤੀ ਸੀ ਕਿ ਇੱਕ ਵੱਡਾ ਖਤਰਾ ਹੈ ਸਤਲੁਜ ਦੇ ਪੁਲ ਤੇ, ਤੇ ਸਰਕਾਰ ਤੱਕ ਉਹ ਗੱਲ ਪਹੁੰਚਾਉਣ ਦੇ ਲਈ, ਕਿਉਂਕਿ ਪ੍ਰਸ਼ਾਸਨ ਨਾਲ ਤਾਂ ਆਪਾਂ ਗੱਲਬਾਤ ਉਸ ਦਿਨ ਕੀਤੀ ਹੋਈ ਹੈ ਤੇ MLA ਸਾਹਿਬ ਨੇ ਜ਼ਰੂਰ ਭਰੋਸਾ ਦਿੱਤਾ ਹੈ ਕਿ ਉਹ DC ਸਾਹਿਬ ਨਾਲ ਵੀ ਗੱਲਬਾਤ ਕਰਨਗੇ, ਤੇ ਉਮੀਦ ਕਰਦੇ ਹਾਂ ਕਿ ਉਹ ਜਿਹੜਾ ਮਾਝੇ ਤੇ ਮਾਲਵੇ ਦਾ ਸੰਪਰਕ ਹੈ ਖਸਤਾ ਹਾਲਤ ਦੇ ਵਿੱਚ ਹੈ, ਚਲੋ ਰਿਪੇਅਰ ਬਾਅਦ ਦੇ ਵਿੱਚ ਹੋਊਗੀ ਜਦੋਂ ਹਾਲਾਤ ਸੁਧਰਨਗੇ, ਪਰ ਇਸ ਸਮੇਂ ਜਿਹੜੀ ਹਾਲਤ ਦੇ ਵਿੱਚ ਹੈ ਉਹਨੂੰ ਬਚਾਇਆ ਜਾਵੇ ਤਾਂ ਕਿ ਕਿਸੇ ਸੰਕਟ ਦੀ ਘੜੀ ਦੇ ਵਿੱਚ ਉਹਦੀ ਵਰਤੋਂ ਕੀਤੀ ਜਾ ਸਕੇ। ਸੋ ਕੀ ਕਹਿਣਾ ਤੁਹਾਡਾ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਤੇ ਕਾਰਵਾਈ ਹੋਵੇਗੀ, ਸੁਣਵਾਈ ਹੋਵੇਗੀ ਜਾਂ ਨਹੀਂ? ਜ਼ਰੂਰ ਕਮੈਂਟ ਕਰਨਾ। ਧੰਨਵਾਦ ਜੀ।